ਮਾਨਯੋਗ ਸੀਐਮ ਪੰਜਾਬ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦੇਸ਼ਾਂ ਦੇ ਦੇਸ਼ਾ ਹੇਟ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਲੈਂਦੇ ਹੋਏ ਜਿਹੜੀ ਪੰਜਾਬ ਪੁਲਿਸ ਕੰਮ ਕਰ ਰਹੀ ਹੈਗੀ ਹੈ ਇਹਦੀ ਲੜੀ ਦੇ ਵਿੱਚ ਹੀ ਤਰਨਤਾਰਨ ਪੁਲਿਸ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਵਿਦੇਸ਼ ਬੈਠੇ ਜਿਹੜੇ ਗੈਂਗਸਟਰ ਹੈ ਉਹਨਾਂ ਵੱਲੋਂ ਜਿਹੜਾ ਫਿਰੋਤੀ ਦਾ ਜਿਹੜਾ ਇੱਕ ਜਿਹੜਾ ਗੁੱਟ ਚਲਾਇਆ ਜਾਂਦਾ ਸੀਗਾ ਉਹਦਾ ਅਸੀਂ ਪਰਦਾ ਫਾਸ਼ ਕੀਤਾ ਹੈਗਾ ਤਰਨਤਾਰਨ ਪੁਲਿਸ ਨੂੰ ਜਿਹੜਾ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗਰੁੱਪ ਹੈਗਾ ਜਿਹੜਾ ਬਾਰ-ਬਾਰ ਵਕਫ ਵਕ ਥਾਵਾਂ ਤੇ ਇੱਕ ਵਿਦੇਸ਼ੀ ਬੈਠੇ ਗੈਂਗਸਟਰ ਦੇ ਕਹਿਣ ਤੇ ਫਿਰੋਤੀਆਂ ਵੀ ਮੰਗਦਾ ਹੈਗਾ ਤੇ ਇਹਨਾਂ ਨੇ ਸਾਡੇ ਤਰਨਤਾਰਨ ਨੇਮ ਚ ਵਕਫ ਵਕ ਥਾਵਾਂ ਤੇ ਫਾਇਰਿੰਗ ਦੀ ਵਾਰਦਾਤਾਂ ਵੀ ਕੀਤੀਆਂ ਇਹਦੇ ਉੱਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਤਰਨਤਾਰਨ ਪੁਲਿਸ ਵੱਲੋਂ ਜਿਹੜੇ ਐਸਪੀ ਡੀ ਸਾਹਿਬ DSP D ਇਨਚਾਰਜ CIA ਤੇ SHO सदरਪੱਟੀ ਵੱਲੋਂ ਕਾਰਵਾਈ ਕਰਦੇ ਹੋਏ ਖੂਫੀਆ ਇਨਫੋਰਮੇਸ਼ਨ ਦੇ ਬੇਸ ਤੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਆ ਦੌਰਾਨੇ ਗਸ਼ਤ ਸਾਨੂੰ ਦੋ ਸ਼ੱਕੀ ਬੰਦੇ ਮਿਲੇ ਜਿਹੜੀ ਇਮੀਡੀਏਟਲੀ ਰੋਕੇ ਉਹਨਾਂ ਨੂੰ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਡਰ ਕੇ ਉਹਨਾਂ ਨੇ ਜਿਹੜੀ ਜਵਾਬੀ ਫਾਇਰ ਪੁਲਿਸ ਤੇ ਕਰ ਦਿੱਤੇ ਜਵਾਬੀ ਫਾਇਰ ਹੋਣ ਤੇ ਇਮੀਡੀਏਟਲੀ ਜਿਹੜੀ ਪੁਲਿਸ ਵੱਲੋਂ ਆੜ ਲਈ ਗਈ ਤੇ ਆਪਣੇ ਆਪਣੇ ਬਚਾਅ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕਰਦੇ ਹੋਏ ਇਹਨਾਂ 'ਚੋਂ ਜਿਹੜਾ ਇੱਕ ਅਕਿਊਜ਼ਡ ਹੈ ਪਵਨਦੀਪ ਸਿੰਘ ਪੁੱਤਰ ਚਗਮੋਹਨ ਸਿੰਘ ਵਾਸੀ ਬਲੇਰ ਰੋਡ ਪਿੱਖੀਵਿੰਡ ਇਹਦੇ ਜਿਹੜੇ ਇੱਕ ਫਾਇਰਮ ਇੰਜਰੀ ਹੋਈ ਹੈ ਇਹਦੇ ਲੱਤ ਤੇ ਗੋਲੀ ਵੱਜੀ ਹੈਗੀ ਹੈ ਤੇ ਦੂਜਾ ਮੁੰਡਾ ਜਿਹੜਾ ਉਹਦੇ ਨਾਲ ਸੀਗਾ ਜਿਹੜਾ ਕਿ ਜੁਬਿਨਾਈਲ ਹੈਗਾ ਉਹਨੂੰ ਵੀ ਅਸੀਂ ਐਪਰੀਹੈਂਡ ਕਰ ਲਿਆ ਹੈਗਾ ਇਸ ਵਾਰਦਾਤ ਦੇ ਉੱਤੇ ਇਮੀਡੀਏਟਲੀ ਜਿਹੜੀ 18 ਤੇ 19 ਰਾਤ ਦੇ ਵਿੱਚ ਹੋਇਆ ਹੈ ਮੁਕੱਦਮਾ ਨੰਬਰ 97 ਜੇਰ ਧਾਰਾ 109 ਤੇ 35 ਭਾਰਤੀਏ ਨਾਗਰਿਕ ਸਨਹਿਤ ਨਾਗਰੀ ਸਨਹਿਤਾ ਅਤੇ ਆਮ ਸੈਕਟ ਦੇ ਤਹਿਤ ਜਿਹੜਾ ਮੁਕੱਦਮਾ ਜਿਹੜਾ ਦਰਜ ਕਰ ਲਿਆ ਗਿਆ ਹੈਗਾ ਤੇ ਜਿਹੜੇ ਇਹ ਮੋਜਰਮ ਹੈਗੇ ਇਹ ਜਿਹੜੇ ਜਿਹੜੇ ਇਲਾਜ ਹੈਗੇ ਆ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਆਹ ਬੰਦੇ ਇਸ ਇਲਾਕੇ 'ਚ ਜਿਹੜਾ ਵੇਟ ਕਰ ਰਹੇ ਸੀਗੇ ਤੇ ਇਹਨਾਂ ਨੇ ਅ ਇਸ ਇਲਾਕੇ ਦੇ ਵਿੱਚ ਇੱਕ ਮੋਟਰਸਾਈਕਲ ਦੀ ਖੋਹ ਕਰਕੇ ਆ ਕੋਈ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਮੌਕੇ ਤੇ ਅरेस्ट ਦੌਰਾਨ ਇਹਨਾਂ ਕੋਲੋਂ ਦੋ ਜਿਹੜੇ ਵੈਪਨ ਬਰਾਮਦ ਹੋਏ ਐ ਇੱਕ ਜਿਹੜਾ ਸੋਫਿਸਟੀਕੇਟਿਡ ਗਲੌਕ 9mm ਵੈਪਨ ਜਿਹੜਾ ਮੇਡ ਇਨ ਆਸਟਰੀਆ ਸਮੇਤ ਮੈਗਜ਼ੀਨ ਤੇ ਇੱਕ ਜ਼ਿੰਦਾ ਰੌਣ ਤੇ ਦੋ ਚਲੇ ਹੋਏ ਖੋਲ ਬਰਾਮਦ ਹੋਏ ਐ ਇਸ ਤੋਂ ਇਲਾਵਾ ਇੱਕ ਨਜਾਇਜ਼ ਦੇਸੀ ਪਿਸਟਲ ਜਿਹੜਾ 32 ਬੋਰ ਸਮੇਤ 8 ਲੌਂਡ ਜਿਹੜੇ ਇਹਨਾਂ ਕੋਲੋਂ ਬਰਾਮਦ ਹੋਏ ਐ ਦੌਰਾਨ ਤਫ਼ਤੀਸ਼ ਇਹਨਾਂ ਤੋਂ ਮੋਢਲੀ ਪੁੱਛਕਿਸ਼ ਤੇ ਕੁਝ ਜਿਹੜੀ ਵਾਰਦਾਤਾਂ ਆ ਤਰਨ-ਤਰਨ ਦੇ ਵਿੱਚ ਇਹਨਾਂ ਨੇ ਕੀਤੀਆਂ ਉਹ ਵੀ ਟਰੇਸ ਹੋਈਆਂ ਇਹਦੇ ਵਿੱਚ ਮੁਕੱਦਮਾ ਨੰਬਰ 70 ਮਿਤੀ 12/8/2024 ਆ ਜੁਰਮ 109 308 4 111 120B ਡੀਐਨਐਸ ਤੇ 25 ਆਮਜ਼ ਐਕਟ ਥਾਣਾ ਬਲਟੋਹਾ ਵਿੱਚ ਦਰਜ ਸਿਕਾ ਜਿਹਦੇ ਵਿੱਚ ਇੱਕ ਬਲਟੋਹਾ ਦੇ ਵਿੱਚ ਇੱਕ ਦੁਕਾਨ ਦੇ ਉੱਤੇ ਮੋਦੀਖਾਨੇ ਉੱਤੇ ਜਿਹੜੀ ਫਾਇਰਿੰਗ ਇਨਾਂ ਨੇ ਕੀਤੀ ਸੀਗੀ ਦੂਜਾ ਮੁਕਦਮਾ ਨੰਬਰ 73 ਮਿਤੀ 18/7/2024 125 ਬੀ ਐਨ ਐਸ ਤੇ ਆਰਮਜ਼ ਐਕਟ ਸਦਰ ਪੱਟੀ ਦਰਜ ਹੋਇਆ ਸੀ ਜਿੱਥੇ ਪਿੰਡ ਚੂਸਲੇਵੜ ਵੜਵੇ ਵਿੱਚ ਇੱਕ ਡਾਕਟਰ ਸਾਹਿਬ ਦੇ ਉੱਤੇ ਜਿਹੜੀ ਇਨਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ ਤੀਜਾ ਮੁਕਦਮਾ ਫ੍ਰੇਸ ਹੋਇਆ ਹੈਗਾ ਮੁਕਦਮਾ ਨੰਬਰ 99 ਮਿਤੀ 3/9/2024 ਜਿਹੜਾ ਜੁਰਮ 308 2 308 4 125 351 BNS ਤੇ ਆਮ ਜੈਕਟ ਦੇ ਤਹਿਤ ਸਦਰ ਪੱਟੀ ਦੇ ਵਿੱਚ ਦਰਦ ਹੋਇਆ ਹੈ ਇਹਦੇ ਵਿੱਚ ਦੋਸ਼ੀਆਂ ਨੇ ਜਿਹੜਾ ਘਰਿਆਲੇ ਦੇ ਵਿੱਚ ਇੱਕ ਸੁਨਿਆਰੀ ਦੀ ਦੁਕਾਨ ਤੇ ਵੀ ਫਾਇਰਿੰਗ ਕੀਤੀ ਸੀਗੀ ਚੌਥਾ ਇਹਨਾਂ ਤੋਂ ਇੱਕ ਅਸੀਂ ਜਿਹੜਾ ਤਸਦੀਸ਼ਰਾਂ ਨੇ ਇੱਕ ਵੀਡੀਓ ਵੀ ਸਾਨੂੰ ਮਿਲਿਆ ਸੀਗਾ ਜਿਹਦੇ ਵਿੱਚ ਇੱਕ ਜਿਹੜੇ ਨਾਗਰਿਕ ਹੈਗੇ ਆ ਉਹਨਾਂ ਦੀ ਇਹ ਰੈਕੀ ਵੀ ਕਰ ਰਹੇ ਸੀ ਤੇ ਅੱਗੇ ਜਾ ਕੇ ਉਹਨਾਂ ਉੱਤੇ ਵੀ ਜਿਹੜਾ ਇਹਨਾਂ ਨੇ ਜਿਹੜੀ ਵਾਰਦਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਨੀ ਸੀਗੀ ਜਿਹੜਾ ਇਹਨਾਂ ਦੀ ਅਰੈਸਟ ਤੋਂ ਜਿਹੜੇ ਇਲਾਕੇ ਦੇ ਕਾਫੀ ਜਿਹੜੇ ਕੇਸ ਸਟ੍ਰੇਸ ਵੀ ਹੋਏ ਹਨ ਅਤੇ ਆਉਣ ਵਾਲੇ ਸਮੇਂ ਤੇ ਜਿਹੜੀ ਕੋਈ ਇਹ ਵੱਡੀ ਵਾਰਦਾਤ ਕਰਨ ਨੂੰ ਵੀ ਇਹਨਾਂ ਦੇ ਜਿਹੜੇ ਮਨਸੂਬੇ ਸੀਗੇ ਉਹ ਵੀ ਅਸੀਂ ਜਿਹੜੇ ਰੱਦ ਕਰਤੇ ਹਨ ਦੋਸ਼ੀਆਂ ਦਾ ਹੁੰਡ ਰਿਮਾਂਡ ਲਿਆ ਜਾਊਗਾ ਰਿਮਾਂਡ ਲੈਣ ਉਪਰੰਤ ਹੋਰ ਜਿਹੜੀ ਡੁਗਾਈ ਨਾਲ ਇਹਨਾਂ ਦੇ ਸਾਥੀ ਹੈਗੇ ਆ ਉਹਨਾਂ ਸਮੇਤ ਵੀ ਜਿਹੜੀ ਤਫ਼ਤੀਸ਼ ਕੀਤੀ ਜਾਊਗੀ ਤੇ ਬੈਕਵਰਡ ਤੇ ਫਾਰਵਰਡ ਲਿੰਕਵੇਜਸ ਤੇ ਵੀ ਵਰਕ ਕੀਤਾ ਜਾਊਗਾ ਉਮੀਦ ਕਰਦੇ ਆ ਕਿ ਹੋਰ ਵੀ ਜਿਹੜੀ ਵਾਰਦਾਤਾ ਤੇ ਉਹਨਾਂ ਦੇ ਸਾਥੀ ਕਾਬੂ ਕੀਤੇ ਜਾਣਗੇ ਸਰ ਇਹ ਕਿਹੜੇ ਕਿਹੜੀ ਗੋਟ ਨਾਲ ਇਹ ਸਰ ਗੋਲੀ ਚਲਾਈ ਆ ਉਹ ਇਹ ਕਿੰਨਾ ਦੇ ਕਹਿੰਦੇ ਚਲਾਈ ਪਿੱਛੇ ਕਿਹੜੇ ਗੈਂਗਸਟਰ ਨੇ ਸਰ ਇਹਨਾਂ ਦੇ ਇੱਕ ਵਿਦੇਸ਼ ਬੈਠੇ ਗੈਂਗਸਟਰ ਹੈਗੇ ਆ ਉਹਨਾਂ ਵੱਲੋਂ ਹੀ ਜਿਹੜੀ ਚਲਾਈ ਗਈ ਟੋਟਲ ਕਿੰਨੇ ਕਿ ਰੌਂਡ ਤਾਂ ਨੇ ਸਰ ਫਾਇਰ ਕੀਤੇ ਆ ਜਾਂ ਪੁਲਿਸ ਵੱਲੋਂ ਕਿੰਨੇ ਟੋਟਲ ਰੌਂਡ ਕਿੰਨੇ ਕਿ ਫਾਇਰ ਹੋਏ ਪੁਲਿਸ ਵੱਲੋਂ ਤਕਰੀਬਨ 6 ਰੌਂਡ ਜਿਹੜੇ ਫਾਇਰ ਹੋਏ ਆ ਸਰ ਪਹਿਲਾਂ ਵੀ ਮਾਮਲੇ ਦਰਜ ਇਹਨਾਂ ਦੇ ਕੋਈ ਇਹਨਾਂ ਤੇ ਪਹਿਲਾਂ ਕੋਈ ਮਾਮਲਾ ਨਹੀਂ ਸੀਗਾ ਜਿਹੜਾ ਐਡਲਟ ਹੈਗਾ ਤਕਰੀਬਨ 18 ਸਾਲ ਦਾ ਹੈਗਾ ਤੇ ਇੱਕ ਜਿਹੜ 17 ਸਾਲ ਤੋਂ 18 ਸਾਲ ਦੇ ਵਿੱਚ ਸਰ ਕਿਹੜੀ ਗੈਂਗਸਟਰ ਬਾਲ ਬਠੀ ਕਿਹਨਾਂ ਦੇ ਕਹਿੰਦੇ ਸਾਰੀਆਂ ਮਾਰਦਾਤਾ ਕਰ ਰਹੇ ਸੀ ਔਰ ਕੋਈ ਨਾਮ ਕੋਈ ਸਪੈਸਿਫਿਕ ਆ ਇੱਕ ਇੱਕ ਕ੍ਰਿਮੀਨਲ ਹੈਗਾ ਇਸ ਏਰੀਆ ਦਾ ਜਿਹੜਾ ਪ੍ਰਭ ਦਾਸੋਵਾਲ ਨਾ ਆਤਾ ਉਹ ਤੇ ਕੈਂਟੇ ਨਾਲ ਹੀ ਕੀਤਾ ਸੀ ਸਰ ਇਹ ਟੋਟਲ ਕਿੰਨੇ ਜਾਣੇ ਜੀ ਹੋਣ ਜਿਹੜੇ ਕੋਈ ਗਰੂਪ ਕਿਦਾਂ ਦਾ ਜਗਮੀ ਆ ਤੇ ਬਾਕੀ ਹੋਰ ਕਿੰਨੇ ਜਾਂ ਹੋਰ ਵੀ ਕੋਈ ਹੋਣਾਂ ਦੇ ਮਗਰ ਹੈਗੇ ਨਹੀਂ ਹੋਰ ਵੀ ਨਹੀਂ ਬਿਲਕੁਲ ਅਜੇ ਤਤਕੀਸ਼ ਦਾ ਪਾਰਟ ਹੈਗਾ ਅਜੇ ਇਹਨਾਂ ਤੇ ਦੋ ਹੀ ਮੇਨ ਬੰਦੇ ਜਿਹੜੇ ਫੜੇ ਹੈਗੇ ਤੇ ਆਪਣੇ ਇਲਾਕੇ ਦੀ ਜਿਹੜੀ ਕਾਫੀ ਵਰਦਤਾ ਜਿਹੜੀ ਹੁਣ ਤੱਕ ਟ੍ਰੇਸ ਨਹੀਂ ਹੋਈ ਸੀ ਸਾਰੀ ਅਸੀਂ ਟ੍ਰੇਸ ਕਰ ਲਿਆ ਸਰ ਪਵਨਦੀਪ ਸਿੰਘ